ਵਾਟਰ ਕੈਨਨ ਵਾਲੇ ਨਵਦੀਪ ਜਲਬੇੜਾ ਦੇ ਬਾਹਰ ਆਉਣ ਤੋਂ ਬਾਅਦ ਲੱਖਾ ਸਿਧਾਣਾ LIVE ਹੋਇਆ ਹੈ। ਲੱਖਾ ਸਿਧਾਣੇ ਨੇ LIVE ਹੋ ਕੇ ਵੱਡੀਆਂ ਗੱਲਾਂ ਆਖ ਦਿੱਤੀਆਂ ਨੇ। ਜੀ ਹਾਂ, ਜ਼ਿਕਰਯੋਗ ਹੈ ਕਿ ਨਵਦੀਪ ਜਲਬੇੜਾ ਜੋ ਕਿ ਕਿਸਾਨੀ ਅੰਦੋਲਨ ਦੌਰਾਨ, ਦਿੱਲੀ ਅੰਦੋਲਨ ਦੌਰਾਨ ਵਾਟਰ ਕੈਨਨ ਵਾਲੇ ਨਵਦੀਪ ਦੇ ਨਾਮ ਤੇ ਮਸ਼ਹੂਰ ਹੋਇਆ ਸੀ, ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਉਸ ਦੀ ਰਿਹਾਈ ਹੋ ਗਈ ਹੈ। ਅੱਧੀ ਰਾਤ ਨੂੰ ਨਵਦੀਪ ਜਲਬੇੜਾ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਹੈ, ਜਿਸ ਤੋਂ ਬਾਅਦ ਬਾਹਰ ਆਉਂਦਿਆਂ ਹੀ ਨਵਦੀਪ ਨੇ ਜਿੱਥੇ ਵੱਡਾ ਐਲਾਨ ਕੀਤਾ ਹੈ, ਉੱਥੇ ਹੀ ਲੱਖਾ ਸਿਧਾਣਾ ਵੀ LIVE ਹੋਇਆ ਤੇ ਉਸਨੇ ਆਖਿਆ ਕਿ ਜੋ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਜਾਣਾ ਸੀ ਉਹ ਰੱਦ ਨਹੀਂ ਹੋਏਗਾ। ਜੀ ਹਾਂ, ਜ਼ਿਕਰਯੋਗ ਹੈ ਕਿ ਸਤਾਰਾਂ ਜੁਲਾਈ ਨੂੰ ਨਵਦੀਪ ਜਲਬੇੜਾ ਦੇ ਹੱਕ ਦੇ ਵਿੱਚ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ ਸੀ, ਅੰਬਾਲਾ ਵਿਖੇ ਪ੍ਰਦਰਸ਼ਨ ਹੋਣਾ ਸੀ, ਜੋ ਕਿ ਸੋਚਿਆ ਜਾ ਰਿਹਾ ਸੀ ਕਿ ਸ਼ਾਇਦ ਜੇ ਨਵਦੀਪ ਜਲਬੇੜਾ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ ਤਾਂ ਇਹ ਰੱਦ ਕਰ ਦਿੱਤਾ ਜਾਵੇਗਾ, ਪਰ ਜਿੱਥੇ ਨਵਦੀਪ ਜਲਬੇੜਾ ਨੇ ਕਿਹਾ ਕਿ ਇਹ ਪ੍ਰਦਰਸ਼ਨ ਰੱਦ ਨਹੀਂ ਹੋਏਗਾ, ਤਾਂ ਉੱਥੇ ਹੀ ਲੱਖੇ ਸਿਧਾਣੇ ਨੇ ਵੀ LIVE ਹੋ ਕੇ ਇਹੀ ਕਿਹਾ ਕਿ ਪ੍ਰਦਰਸ਼ਨ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਆਖਰ ਕੀ ਹੈ ਵਜ੍ਹਾ, ਕੀ ਕੁਝ ਕਿਹਾ ਲੱਖੇ ਸਿਧਾਣੇ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੱਲ ਸਤਾਰਾਂ ਤਰੀਕ ਆ ਤੇ ਨਵਦੀਪ ਸਿੰਘ ਜਲਬੇੜੇ ਦੇ ਹੱਕ 'ਚ ਆਪਾਂ ਅੰਬਾਲੇ ਜਾਣਾ ਸੀ। ਹੁਣੇ ਹੁਣੇ ਮੇਰੀ ਕਿਸਾਨ ਆਗੂਆਂ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਜ਼ਮਾਨਤ ਉਹਦੀ ਉਸ ਕੇਸ 'ਚ ਹੋ ਚੁੱਕੀ ਆ, ਪਰ ਆਪਾਂ ਕੱਲ ਨੂੰ ਅੰਬਾਲੇ ਜਿਹੜਾ ਆਪਣਾ ਇਕੱਠ ਰੱਖਿਆ ਗਿਆ ਉੱਥੇ ਲਾਜ਼ਮੀ ਪਹੁੰਚਣਾ। ਸੋ ਕਈ ਸੱਜਣਾ ਦੇ ਫੋਨ ਆਏ ਕਿ ਬਾਈ ਜਾਣਾ ਕਿ ਨਹੀਂ ਜਾਣਾ। ਸੋ ਤੁਹਾਨੂੰ ਦੱਸ ਦਿੰਦਾ ਵੀ ਕੱਲ ਨੂੰ ਨੌ ਵਜੇ ਆਪਾਂ ਸਤਾਰਾਂ ਤਰੀਕ ਨੂੰ ਮਸਤੂਆਣਾ ਸਾਹਿਬ ਤੋਂ ਚੱਲ ਕੇ ਅੰਬਾਲੇ ਪਹੁੰਚਣਾ, ਕਿਉਂਕਿ ਹਲੇ ਸਰਕਾਰ ਜੇ ਰਿਹਾ ਕਰਦੀ ਆ ਤਾਂ ਜੇਤੂ ਰੂਪ ਚ ਉੱਥੋਂ ਸ਼ੰਭੂ ਲਿਆਂਦਾ ਜਾਊਗਾ। ਜੇ ਕਈ ਵਾਰੀ ਕੋਈ ਇਹ ਹੁੰਦਾ ਵੀ ਕੋਈ ਹੋਰ ਕਿਸੇ ਮੁਕੱਦਮੇ 'ਚ ਗ੍ਰਿਫਤਾਰੀ ਪਾ ਦੇਣਗੇ, ਇਹ ਵੀ ਕੋਈ ਪਤਾ ਨਹੀਂ ਹੁੰਦਾ। ਸੋ ਇਸ ਲਈ ਆਪਣਾ ਇਕੱਠ ਜਿਹੜਾ ਉਵੇਂ ਹੀ ਆ, ਕੱਲ ਨੂੰ ਹਰ ਹਾਲ ਦੇ ਵਿੱਚ ਆਪਾਂ ਨੌ ਵਜੇ ਮਸਤੂਆਣਾ ਸਾਹਿਬ ਤੋਂ ਇਕੱਠੇ ਹੋ ਕੇ ਅੰਬਾਲੇ ਵੱਲ ਚਾਲੇ ਪਾਉਣੇ ਆ। ਸੋ ਆਓ ਕੱਲ ਨੂੰ ਆਪਾਂ ਨੌ ਵਜੇ ਮਸਤੂਆਣਾ ਸਾਹਿਬ ਮਿਲਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।